ਕਰਜ਼ਾ ਜਿਹੜਾ ਮਾੜਾ ਮੋਟਾ ਹੈਗਾ ਲਾਹ ਲਓ, ਬਹੁਤਾ ਨਹੀਂ ਤੇ ਘੱਟੋ ਘੱਟ ਦੋ ਦੋ ਚਾਰ ਚਾਰ ਕਿੱਲੇ ਆਪਣੇ ਨਾਂ ਤੇ ਖਰੀਦ ਕੇ ਰੱਖੋ। ਜਦੋਂ ਮਿੱਟੀ ਨਾਲੋਂ ਟੁੱਟ ਗਏ ਨਾ, ਪੱਲੇ ਕੁਝ ਨਹੀਂ ਰਹਿਣਾ। ਪੰਜਾਬੀ ਅੱਗੇ ਵੀ ਸਭ ਤੋਂ ਪਹਿਲਾਂ ਦੁਆਬਾ ਬਾਹਰ ਆਇਆ, ਦੁਆਬੇ ਚੋਂ ਇੱਕ ਬੰਦਾ ਆਉਂਦਾ ਹੁੰਦਾ ਸੀ, ਇੱਥੋਂ ਨੇ ਪੈਸੇ ਕਮਾਉਣੇ, ਉੱਥੇ ਲੋਕਾਂ ਨੇ ਘਰ ਬਣਾ ਲਿਆ, ਕੋਠੀ ਬਣਾ ਲਈ, ਪ੍ਰਾਪਰਟੀ ਬਣਾ ਲਈ, ਉਹ ਵਧੀਆ ਸੀ। ਹੁਣ ਕੀ ਹੋਇਆ? ਆਈਲੈਟਸ ਦਾ ਪੇਪਰ ਦੇ ਕੇ ਤੁਸੀਂ ਆਏ ਜੇ, ਮਾਂ ਲਿਆਂਦੀ, ਪਿਓ ਲਿਆਂਦਾ, ਚੱਲ ਪਾਪਾ ਵੇਚ ਸਾਰੀ ਜ਼ਮੀਨ, ਫਿਰ ਇੱਥੇ ਆ ਗਏ। ਇੱਥੇ ਤੁਹਾਨੂੰ ਪਤਾ ਹੀ ਹੈ ਕਿੱਦਾਂ ਗੁਜ਼ਾਰਾ ਹੈ। ਉੱਥੇ ਭਾਵੇਂ ਮਰਲਾ ਜ਼ਮੀਨ ਖਰੀਦ ਕੇ ਰੱਖੋ, ਜ਼ਰੂਰ ਖਰੀਦੋ। ਜਿਹੜੇ ਇੱਥੋਂ ਦੇ ਸਿਟੀਜ਼ਨ ਆ ਉਹ ਵੀ ਉੱਥੇ ਖਰੀਦੋ, ਜਿਹੜੇ ਅਜੇ ਆਏ ਹੋ ਇਹ ਮਨ 'ਚ ਏਮ ਬਣਾ ਕੇ ਰੱਖੋ ਵੀ ਜ਼ਮੀਨ ਉੱਥੇ ਖਰੀਦਣੀ ਆ। ਚੰਗੇ ਨਹੀਂ ਲੱਗਾਂਗੇ ਸ਼ਹੀਦਾਂ ਦੀ ਧਰਤੀ ਹੋਵੇ ਤੇ ਭਈਏ ਪਾਨ ਥੁੱਕਦੇ ਫਿਰਨ ਉਸ ਧਰਤੀ ਉੱਤੇ। ਮੈਂ ਲੈਸਟਰ ਗਿਆ, ਲੈਸਟਰ ਦੇ ਬਾਜ਼ਾਰਾਂ 'ਚ ਤੁਸੀਂ ਅੱਜ ਵੀ ਪਾਨ ਥੁੱਕਿਆ ਵੇਖ ਸਕਦੇ ਹੋ। ਉਹ ਬੰਦੇ ਦੇ ਇੱਥੇ ਆ ਕੇ ਨਹੀਂ ਟਲੇ, ਤੁਹਾਡੀ ਧਰਤੀ ਦੇ ਕਿੰਨੇ ਕੁ ਸਕੇ ਹੋਣਗੇ। ਤੁਸੀਂ ਲੈਸਟਰ ਜਿੱਥੇ ਗੁਰਦੁਆਰਾ ਗੁਰੂ ਤੇਗ ਬਹਾਦਰ, ਉਹਦੇ ਲਾਗੇ ਲਾਗੇ ਬਾਜ਼ਾਰ ਜਿਹੜੇ ਛੋਟੇ ਛੋਟੇ ਪਿੰਡ ਜਿਹੇ ਬਣਿਆ, ਉਹਨਾਂ ਬਾਜ਼ਾਰਾਂ 'ਚ ਲੰਘੋ, ਉੱਥੇ ਪੰਜਾਬੀ 'ਚ ਬੋਰਡ ਲੱਗੇ, ਤੁਸੀਂ ਪੜ੍ਹ ਲਿਓ ਭਾਵੇਂ ਜਾ ਕੇ, ਮੈਂ ਤੇ ਪੜ੍ਹਿਆ, ਇੱਥੇ ਪਾਨ ਥੁੱਕਣਾ ਮਨਾ ਹੈ, ਇੰਗਲੈਂਡ 'ਚ ਲਿਖਿਆ ਪਿਆ। ਹੈਰਾਨ ਹੋਇਆ ਮੈਂ ਵੀ ਵਾਕਿਓ ਗੰਦ ਇੱਥੇ ਵੀ ਆ ਗਿਆ, ਲੈ ਕੇ ਆਏ। ਪਰ ਸਰਦਾਰਾਂ ਨੇ ਜਿੱਥੇ ਵੀ ਗਏ ਆ ਕਾਮਯਾਬੀ ਦੇ ਝੰਡੇ ਗੱਡੇ ਆ। ਤੁਸੀਂ ਇੱਥੇ ਆਏ ਹੋ, ਤੁਸੀਂ ਹਰ ਜਗ੍ਹਾ ਦੇ ਉੱਤੇ ਸਟੈਂਡ ਕਰਦੇ ਹੋ, ਹਰ ਜਗ੍ਹਾ ਦੇ ਉੱਤੇ, ਭਾਵੇਂ ਰਾਜਨੀਤੀ ਆ, ਭਾਵੇਂ ਕਾਰੋਬਾਰ ਆ। ਇਹ ਜਿਹੜੇ ਇੱਥੋਂ ਦੇ ਰਹਿਣ ਵਾਲੇ ਇਹਨਾਂ ਲੋਕਾਂ ਨੂੰ ਕਦੇ ਵਧੀਆ ਥੋੜ੍ਹਾ ਲੱਗਦਾ ਵੀ ਸਾਨੂੰ ਸਦੀਆਂ ਹੋ ਗਈਆਂ ਰਹਿੰਦਿਆਂ ਨੂੰ, ਇਹ ਲੋਕ ਕੱਲ੍ਹ ਆਏ ਅੱਜ ਰੇਂਜ ਰੋਵਰ ਲੈ ਕੇ ਤੁਰੇ ਫਿਰਦੇ ਆ। ਤੁਹਾਡੀ ਮਿਹਨਤ ਬੋਲਦੀ ਆ, ਤੁਹਾਡੀ ਮਸ਼ੱਕਤ ਬੋਲਦੀ ਆ, ਤੁਸੀਂ ਦਿਨ ਰਾਤ ਇੱਕ ਕੀਤਾ ਵਾ, ਜੌਬਾਂ ਦੇ ਉੱਤੇ ਗਏ ਹੋ। ਪਰ ਇੱਕ ਬੇਨਤੀ ਆਖਰੀ ਕਿ ਪੰਜਾਬ ਦੇ ਵਿੱਚ ਪ੍ਰਾਪਰਟੀ ਨਾ ਵੇਚਿਓ ਕਦੀ, ਜ਼ਰੂਰ ਉੱਥੇ ਜ਼ਮੀਨਾਂ ਖਰੀਦੋ, ਜਾਇਦਾਦ ਤੁਹਾਡੀ ਉੱਥੇ ਹੀ ਹੋਈ ਤੇ ਪੰਜਾਬੀ ਬਣੇ ਰਹੋਗੇ। ਇੱਥੇ ਵਿਆਹ ਹੋ ਗਿਆ, ਜਦੋਂ ਨਿਆਣੇ ਹੋਏ ਪੀੜ੍ਹੀ ਬਦਲ ਜਾਣੀ ਉਸੇ ਵੇਲੇ, ਨਾ ਨਿਆਣਿਆਂ ਕੇਸ ਰੱਖਣੇ, ਨਾ ਨਿਆਣਿਆਂ ਪੰਜਾਬੀ ਬੋਲਣੀ ਆ। ਤੇ ਜਦੋਂ ਤੀਜੀ ਪੀੜ੍ਹੀ, ਜਦੋਂ ਦਾਦੀਆਂ ਦਾਦੇ ਬਣੋਗੇ, ਫਿਰ ਤੇ ਬਿਲਕੁਲ ਹੀ ਕੰਮ ਗਿਆ। ਪਰ ਉੱਥੇ ਤੁਹਾਡਾ ਕੁਝ ਹੋਇਆ, ਜੜ੍ਹਾਂ ਉੱਥੇ ਹੋਈਆਂ, ਫਿਰ ਪੰਜਾਬ ਵੀ ਬਚਿਆ ਰਹੂਗਾ, ਪੰਜਾਬੀਅਤ ਵੀ ਬਚੀ ਰਹੂਗੀ। ਇਸ ਕਰਕੇ ਇੱਕ ਬੇਨਤੀ ਆ, ਬੜਾ ਜ਼ੋਰ ਲੱਗਾ ਪਿਆ ਪੰਜਾਬ ਖਾਲੀ ਹੋ ਜਾਵੇ। ਕਿਉਂ ਇਸ ਕਰਕੇ ਵੀ ਲੱਗਾ ਹੈ ਕਿਉਂਕਿ ਉੱਥੇ ਦੁਨੀਆ ਦੀ ਹੱਬ ਬਣਨੀ ਆ, ਅੱਜ ਬਣ ਜੇ, ਦਸਾਂ ਸਾਲਾਂ ਨੂੰ ਬਣ ਜੇ। ਆਉਣ ਵਾਲੇ ਸਮੇਂ 'ਚ ਜਿਹੜੀ ਲੜਾਈ ਤੁਸੀਂ ਵੇਖੀ ਆ ਨਾ ਅੱਗੇ, ਉਹ ਤੇਲ ਦੀ ਲੜਾਈ ਹੋਈ ਆ। ਗੋਰਿਆਂ ਕੋ ਕਿਤੇ ਤੇਲ ਘੱਟ ਆ, ਅਮਰੀਕਾ ਕੋ ਕਿਤੇ ਤੇਲ ਘੱਟ ਆ, ਪਰ ਅਮਰੀਕਾ ਨੇ ਅੱਜ ਤੱਕ ਆਪਣਾ ਧਰਤੀ 'ਚੋਂ ਤੇਲ ਕੱਢਿਆ ਹੀ ਨਹੀਂ। ਚਲਾਕ ਆ ਅਗਲੇ ਭਾਈ। ਕੈਨੇਡਾ ਨੇ ਧਰਤੀ ਵਿੱਚੋਂ ਤੁਬਕਾ ਤੇਲ ਨਹੀਂ ਅੱਜ ਤੱਕ ਕੱਢਿਆ। ਅਰਬ ਸਾਰਾ ਕੁੱਟ ਮਾਰਿਆ, ਅਰਬ ਸਾਰਾ ਹੀ ਪੁੱਟ ਕੇ ਲੁੱਟ ਲਿਆ।
ਆਉਣ ਵਾਲੀ ਜਿਹੜੀ ਲੜਾਈ ਆ, ਡੀਜ਼ਲ ਪੈਟਰੋਲ ਖਤਮ ਆ, ਐਲਨ ਮਸਕ ਉਹਨਾਂ ਨੇ ਕਹਿ ਦਿੱਤਾ ਵੀ ਆਉਣ ਵਾਲੇ ਸਮੇਂ 'ਚ ਗੱਡੀਆਂ ਦੂਜੀਆਂ ਚੱਲਣਗੀਆਂ, ਟੈਸਲਾ ਵਾਲਿਆਂ ਨੇ ਕਹਿ ਦਿੱਤਾ ਆ ਇਲੈਕਟ੍ਰੀਕਲ ਚੱਲਣਗੀਆਂ। ਅਗਲੀ ਲੜਾਈ ਜਿਹੜੀ ਆ ਡੀਜ਼ਲ ਪੈਟਰੋਲ ਦੀ ਨਹੀਂ ਹੋਣੀ, ਕਿਤੇ ਗੈਸ ਦੀ ਨਹੀਂ ਹੋਣੀ, ਅਗਲੀ ਲੜਾਈ ਹੋਣੀ ਆ ਸਭ ਤੋਂ ਉਪਜਾਊ ਧਰਤੀ ਦੀ। ਸਭ ਤੋਂ ਉਪਜਾਊ ਧਰਤੀ ਜਿੰਨਾ ਕੋਲ ਹੋਵੇਗੀ ਉਹ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਹੋਣਗੇ। ਇਹਨੂੰ ਅੱਜ ਮੰਨ ਲਓ, ਕੱਲ ਮੰਨ ਲਓ, ਦਸਾਂ ਸਾਲਾਂ ਨੂੰ ਮੰਨ ਲਓ, ਬਹੁਤਾ ਸਮਾਂ ਦੂਰ ਨਹੀਂ। ਜਦੋਂ ਡੀਜ਼ਲ ਪੈਟਰੋਲ ਦੀ ਜ਼ੀਰੋ ਵੈਲਿਊ ਹੋ ਗਈ, ਉਦੋਂ ਫਿਰ ਹੋੜ ਮਚਣੀ ਆ ਕਿ ਜਿੱਥੇ ਸਭ ਤੋਂ ਵਧੀਆ ਪਾਣੀ ਆ, ਜਿੱਥੇ ਸਭ ਤੋਂ ਵਧੀਆ ਧਰਤੀ ਦਾ ਅਨਾਜ ਪੈਦਾ ਹੁੰਦਾ ਹੈ, ਉਹ ਪੰਜਾਬ ਦੀ ਧਰਤੀ ਆ। ਜਦੋਂ ਸਾਰੀ ਦੁਨੀਆ ਗਲੋਬਲ ਵਾਰਮਿੰਗ ਦੇ ਨਾਲ ਜੂਝਦੀ ਹੋਊਗੀ, ਸਮੇਤ ਇੰਗਲੈਂਡ ਦੇ, ਕੈਨੇਡਾ, ਅਮਰੀਕਾ ਦੇ, ਉਦੋਂ ਪੰਜਾਬ ਦੀ ਰੋਟੀ ਪੱਕਦੀ ਹੋਊਗੀ। ਇਸ ਕਰਕੇ ਜ਼ਰੂਰ ਹੰਬਲਾ ਮਾਰੋ, ਤੁਸੀਂ ਪੰਜਾਬੀ ਹੋ, ਪੰਜਾਬ ਦੇ ਰਹਿਣ ਵਾਲੇ ਹੋ। ਬਾਬਾ ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਜ਼ਮੀਨਾਂ ਦੇ ਵਾਰਸ ਬਣਾਇਆ ਹੈ। ਇਸ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਉਹ ਜ਼ਮੀਨਾਂ ਕਦੇ ਖੁੱਸਣ ਨਾ ਦਿਓ, ਭਈਏ ਆ ਕੇ ਕਿਤੇ ਕਬਜ਼ਾ ਨਾ ਕਰਕੇ ਬਹਿ ਜਾਣ। ਕੋਠੀਆਂ ਤੁਹਾਡੀਆਂ ਉੱਥੇ ਪਈਆਂ ਵਾ, ਘਰ ਬਾਹਰ ਤੁਹਾਡੇ ਉੱਥੇ ਆ, ਕਿਤੇ ਜ਼ੋਰ ਨਹੀਂ ਲੱਗਦਾ, ਸਾਲ 'ਚ ਘੱਟੋ ਘੱਟ ਇੱਕ ਗੇੜਾ ਜ਼ਰੂਰ ਮਾਰ ਕੇ ਆਇਆ ਕਰੋ। ਜੇ ਘਰ ਹੀ ਜਿੰਦਰਾ ਵੱਜ ਗਿਆ, ਘਾਹ ਉੱਗ ਗਏ, ਕੀ ਫਾਇਦਾ ਸਾਡੀਆਂ ਕੋਠੀਆਂ ਜਾਇਦਾਦਾਂ ਦਾ। ਇਸ ਕਰਕੇ ਉੱਥੇ ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ ਜ਼ਮੀਨ ਜਾਇਦਾਦ ਜ਼ਰੂਰ ਖਰੀਦੋ ਤੇ ਤੁਹਾਡਾ ਪੰਜਾਬ ਨਾਲ ਮੁੱਢ ਬੱਝਾ ਰਵੇ। ਕੱਲ ਦੇ ਦੀਵਾਨ 'ਚ ਸੁਣਾਂਗੇ ਸ਼ੇਰੇ ਪੰਜਾਬ ਕੇ।